ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਆਪਣੇ ਡੰਗਰਾਂ ਦਾ ਵੰਡ ਖਤਮ ਹੋ ਗਿਆ, ਸੋ ਆਪਾਂ ਰੋਟੀ ਖਾਣ ਗਏ। ਉਸ ਤੋਂ ਬਾਅਦ ਗੱਡੀ ਆਈ ਡੰਗਰਾਂ ਦਾ ਖਾਣਾ ਲਾਹੁਣ ਵਾਸਤੇ, ਵੰਡ ਲਾਹੁਣ ਵਾਸਤੇ। ਸੋ ਭਰਾ ਇੱਥੇ ਬਾਹਰ ਹੀ ਰੱਖ ਗਏ ਆ। ਮੇਰਾ ਵੀਰ ਹੁਣ ਹੈਗੇ ਆ ਸੱਤ ਬੈਗ 50-50 ਕਿਲੋ ਦੇ। ਸੋ ਉਧਰਲੀ ਸਾਈਡ ਤੇ ਆਪਾਂ ਲੈ ਕੇ ਜਾਣਾ, ਠੀਕ ਏ। ਸੋ ਹੁਣ ਭਰਾ ਆਪਾਂ ਕਮਰ ਕੱਸਾ ਜਿਹਾ ਕਰ ਲਿਆ, ਤੁਸੀਂ ਦੇਖ ਸਕਦੇ, ਕਿਉਂਕਿ ਮੇਰਾ ਵੀਰ ਲੱਕ ਪੀੜ ਹੋਣ ਲੱਗ ਪੈਂਦਾ, ਭਾਰੇ ਬੜੇ 50-50 ਕਿਲੋ ਦੇ ਬੈਗ ਏ। ਸੋ ਹੁਣ ਮੇਰਾ ਵੀਰ ਚੁੱਕ ਕੇ ਲੈ ਕੇ ਜਾਂਦੇ ਆ ਸੱਤ ਬੈਗ ਏ। ਸੱਤਾਂ ਚੋਂ ਯਾਨੀ ਕਿ ਆਹ ਵਾਲਾ ਜਿਹੜਾ ਕੱਲਾ ਨਾ, ਇਹ ਕੱਲਾ 30 ਕਿਲੋ ਦਾ, ਬਾਕੀ ਜਿਹੜੇ ਛੇ ਬੈਗ, ਛੇ ਦੇ ਛੇ ਭਰਾ 50-50 ਕਿਲੋ ਦੇ। ਚਲੋ ਚੱਕ ਕੇ ਲੈ ਕੇ ਜਾਂਦੇ ਭਰਾ ਅੰਦਰ। ਸੱਤੇ ਦੇ ਸੱਤੇ ਬੈਗ ਭਰਾ ਆਪਾਂ ਲੈ ਗਏ ਆ। ਜੇ ਆਹ ਕਮਰ ਕੱਸਾ ਨਾ ਕਰਦੇ, ਲੱਕ ਬੜਾ ਪੀੜ ਹੋਣਾ ਸੀ ਵੀਰ। ਕੋਈ ਵੀ ਭਾਰੀ ਚੀਜ਼ ਚੁੱਕਣੀ ਹੋਵੇ, ਆਪਾਂ ਟਰਾਈ ਕਰੀਦਾ ਆਪਦਾ ਲੱਕ ਬੰਨ੍ਹ ਕੇ ਮੇਰਾ ਵੀਰ ਫਿਰ ਹੀ ਚੁੱਕੀਏ। ਸੱਤ ਬੈਗ ਕਿਹਾ ਸੀ ਮਿੱਤਰੋ, ਸੱਤੇ ਦੇ ਸੱਤੇ ਬੈਗ ਆਪਾਂ ਇੱਥੇ ਅੰਦਰ ਲੈ ਆਂਦੇ। ਉਸ ਤੋਂ ਬਾਅਦ ਜਿਹੜੇ ਦੋ ਬੈਗ ਸੀ ਉਹਨਾਂ ਚੋਂ ਆ ਇੱਕ ਕੁੱਕੜਾਂ ਦਾ ਆ, ਜਾਣੀ ਕਿ ਦੋ ਬੈਗ ਹੈਗੇ ਕੁੱਕੜਾਂ ਦਾ ਖਾਣਾ, ਠੀਕ ਹੈ, ਆਪਾਂ ਪਾ ਛੱਡਿਆ। ਇਹਨਾਂ ਔਂਗਾਂ ਦੇ ਵਿੱਚ ਰੱਖਤਾ ਤਾਂ ਜੋ ਜਾਣੀ ਕਿ ਚੂਹੇ ਨਾ ਖਰਾਬ ਕਰ ਸਕਣ। ਆ ਬੱਕਰੀਆਂ ਦਾ ਜਿਹੜਾ ਖਾਣਾ, ਠੀਕ ਹੈ, ਦੋ ਬੋਰੀਆਂ ਆਪਾਂ ਇਹਦੇ ਵਿੱਚ ਪਾਤੀਆਂ। ਡਰਮ ਜਾਣੀ ਕਿ ਭਰ ਚੱਲਿਆ ਕਿ ਪੌਣਾ ਹੋ ਗਿਆ। ਉਸ ਤੋਂ ਬਾਅਦ ਆਪਣੇ ਖਰਗੋਸ਼ਾਂ ਨੂੰ ਵੀ ਖਾਣਾ ਪਾ ਛੱਡਿਆ, ਠੀਕ ਹੈ। ਜਿੱਦਾਂ ਤੁਸੀਂ ਦੇਖ ਸਕਦੇ ਆ, ਰੀਝ ਨਾਲ ਖਾਂਦੇ, ਘਾਹ ਪਾਇਆ ਸੀ, ਘਾਹ ਇੰਨੇ ਸ਼ੌਕ ਨਾਲ ਨਹੀਂ ਖਾਂਦੇ। ਸੋ ਆਹ ਵਾਲੀ ਜਿਹੜੀ ਇਹਨਾਂ ਦੀ ਵੰਡ ਹੁੰਦੀ ਆ, ਵੰਡ ਬੜੀ ਰੀਝ ਨਾਲ ਖਾਂਦੇ। ਇਹ ਜਿਹੜਾ ਖਾਣਾ ਇਹ ਆਪਾਂ ਬੱਕਰੀਆਂ ਨੂੰ ਵੀ ਪਾ ਸਕਦੇ ਆ, ਬਲਦ ਨੂੰ ਵੀ ਪਾ ਸਕਦੇ ਆ, ਖਰਗੋਸ਼ ਵੀ ਮੇਰਾ ਵੀਰ ਸੇਮ ਹੀ ਖਾਂਦੇ ਆ, ਠੀਕ ਹੈ। ਇਹਨਾਂ ਨੂੰ ਭਰਾ ਜਿੰਨਾ ਮਰਜ਼ੀ ਜਵਾਕਾਂ ਨੂੰ ਪਾਣੀ ਪਾਈ ਆ, ਇਹਨਾਂ ਬਸ ਨਹਾਈ ਜਾਣਾ ਕਿ ਬਸ ਇਹਨਾਂ ਨੂੰ ਪਾਣੀ ਆਪਾਂ ਰੱਖੀਦਾ ਪੀਣ ਵਾਸਤੇ, ਨਾ ਕਿ ਨਹਾਉਣ ਵਾਸਤੇ। ਚਲੋ ਕੋਈ ਗੱਲ ਨਹੀਂ, ਇਹਨਾਂ ਦਾ ਪਾਣੀ ਭਰਦੇ ਆ। ਤੇ ਮੀਂਹ ਤੁਸੀਂ ਦੇਖ ਸਕਦੇ ਭਰਾ, ਮੀਂਹ ਬਾਹਰ ਪੈਣ ਲੱਗ ਪਿਆ, ਠੀਕ ਹੈ। 1 ਮਿੰਟ ਤੁਹਾਨੂੰ ਦਿਖਾ ਦਿੰਦਾ ਮੈਂ। ਮੀਂਹ ਹੁਣ ਪੈਂਦਾ ਪਿਆ, ਫੁੱਲ ਮੀਂਹ ਆ ਗਿਆ, ਠੀਕ ਹੈ। 5 ਵਜੇ ਤੇ 2-3 ਮਿੰਟ ਰਹਿੰਦੇ ਪਏ ਆ ਤੇ ਇਹਨਾਂ ਨੂੰ ਪਾਣੀ ਪੂਣੀ ਦਿੰਦੇ ਆ। ਆਹ ਵਾਲੀ ਜਗ੍ਹਾ ਤੇ ਆਪਾਂ ਢੱਕ ਦਿੰਦੇ, ਠੀਕ ਹੈ। ਆਹ ਵਾਲੀ ਜਗ੍ਹਾ ਆਪਾਂ ਢੱਕ ਦਿੰਦੇ ਤਾਂ ਜੋ ਕਿ ਬਾਰੀ ਵਿੱਚ ਦੀ ਜਿਹੜੀ ਵਾਛੜ ਆ ਕੇ ਆਪਣੇ ਖਰਗੋਸ਼ਾਂ ਵਿਚਾਰਿਆਂ ਤੇ ਨਾ ਡਿੱਗੇ, ਠੀਕ ਹੈ। ਤੇ ਹੁਣ ਜਾਂਦੇ ਆਪਾਂ ਘਰੇ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਸਾਰੇ ਭੈਣ ਭਰਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਰ।